ਪਸ਼ੂਆਂ ਦਾ, ਪੰਛੀਆਂ ਦਾ, ਮਨੁੱਖ ਵੀ ਕਈ ਵਾਰ ਉਹ ਜੀ ਕੇ ਚਲਾ ਜਾਂਦਾ ਹੈ, ਜਿਹਨੂੰ ਕਿਹਾ ਜਾਂਦਾ ਜੀਵ ਸ਼੍ਰੇਣੀ। ਜੀਵ ਸ਼੍ਰੇਣੀ ਕਿਹੜੀ ਹੁੰਦੀ ਹੈ? ਜਿਹੜੀ ਸ਼੍ਰੇਣੀ ਕੱਲੀ ਸਰੀਰ ਤੱਕ ਜੀ ਰਹੀ ਹੈ। ਭੁੱਖ ਲੱਗ ਗਈ, ਖਾ ਲਿਆ, ਨੀਂਦ ਆ ਗਈ, ਸੌਂ ਗਿਆ, ਉਹਨੂੰ ਪਤਾ ਨਹੀਂ ਇਸ ਤੋਂ ਅੱਗੇ ਕੁਝ ਨਹੀਂ ਪਤਾ। ਰੈਣ ਗਵਾਈ ਸੋਏ ਕੈ, ਦਿਵਸ ਗਵਾਇਆ ਖਾਏ, ਹੀਰੇ ਜੈਸਾ ਜਨਮ ਹੈ ਕੌਡੀ ਬਦਲੇ ਜਾਏ। ਜੀਵ ਸ਼੍ਰੇਣੀ ਮੈਂ ਸੰਖੇਪ ਵਿੱਚ ਬੇਨਤੀ ਕਰ ਰਿਹਾ, ਜਿਹੜੀ ਕੱਲੀ ਸਰੀਰ ਦੇ ਤਲ ਤੇ ਖਲੋਤੀ ਹੈ। ਦੂਸਰੀ ਸ਼੍ਰੇਣੀ ਹੈ ਜਗਿਆਸੂ ਦੀ। ਆ ਤੁਸੀਂ ਬੈਠੇ ਹੋ, ਹਾਂ ਤੁਹਾਡੇ 'ਚ ਕੋਈ ਜਨ ਬੈਠਾ ਹੋਏਗਾ, ਮੇਰਾ ਸਤਿਗੁਰ ਜਾਣਦਾ, ਪਰ ਜ਼ਿਆਦਾਤਰ ਜਿੱਥੇ ਵੀ ਆਪਾਂ ਸੰਗਤ ਵਿੱਚ ਬੈਠਦੇ ਹਾਂ, ਵਿਚਾਰ ਕਰ ਲੈਂਦੇ ਹਾਂ, ਸੁਣ ਲੈਂਦੇ ਹਾਂ, ਉਹ ਜਗਿਆਸੂ ਹੁੰਦੇ ਨੇ। ਜਗਿਆਸੂ ਜਿਹਦੇ ਅੰਦਰ ਜਗਿਆਸਾ ਹੈ, ਹੁਣ ਤੁਰ ਪਿਆ ਥੋੜ੍ਹਾ ਜਿਹਾ ਅੱਗੇ। ਜਗਿਆਸੂ ਕਹਿ ਸਕਦੇ ਹਾਂ ਆਪਾਂ ਮਨ ਦੇ ਤਲ ਤੇ ਜਿਉਣ ਵਾਲਾ, ਜਿਹਨੂੰ ਥੋੜ੍ਹਾ ਜਿਹਾ ਬੋਧ ਹੋਇਆ ਮਨ ਦਾ, ਥੋੜ੍ਹਾ ਜਿਹਾ ਹੁਣ ਅੰਦਰ ਚਲਾ ਗਿਆ। ਤੇ ਤੀਸਰਾ ਹੈ ਜਨ, ਜਿਹੜਾ ਆਤਮ ਦੇ ਇੱਕਮਿਕਤਾ ਦੀ ਅਵਸਥਾ ਵਿੱਚ ਪਹੁੰਚ ਜਾਂਦਾ ਹੈ, ਜਿੱਥੇ ਗੁਰਦੇਵ ਜੀ ਕਹਿੰਦੇ ਹਰ ਕਾ ਸੇਵਕ ਸੋ ਹਰ ਹੀ ਜਿਹਾ, ਭੇਦ ਨਾ ਜਾਣੋ ਮਾਨਸ ਦੇਹਾ। ਠੀਕ ਹੈ, ਸਰੀਰ ਮਨੁੱਖ ਵਾਲਾ ਹੀ ਹੈ, ਪਰ ਵਾਹਿਗੁਰੂ ਦਾ ਪਿਆਰਾ ਸੇਵਕ ਰੱਬ ਵਰਗਾ ਹੈ, ਕਿਉਂਕਿ ਉਸ ਜਨ, ਉਸ ਸੇਵਕ ਨੇ ਉਸ ਮਾਲਕ ਨੂੰ ਯਾਦ ਕਰ ਕਰਕੇ, ਚੇਤੇ ਕਰ ਕਰਕੇ ਉਹਦਾ ਹੀ ਸਰੂਪ ਧਾਰਨ ਕਰ ਲਿਆ। ਗੁਰਬਾਣੀ ਪੜ੍ਹੋ, ਗੁਰਦੇਵ ਨੇ ਕਿਹਾ, ਜਿਹਨੂੰ ਆਪਾਂ ਚੇਤੇ ਕਰਦੇ ਹਾਂ ਨਾ, ਜਿਹਦਾ ਚਿੰਤਨ ਸਾਡੇ ਅੰਦਰ ਚੱਲਦਾ ਹੈ, ਅਸੀਂ ਵੈਸੇ ਬਣ ਜਾਂਦੇ ਹਾਂ। ਤੁਸੀਂ ਗੁਣ ਚੇਤੇ ਕਰੋ, ਗੁਣ ਆ ਜਾਣਗੇ। ਔਗਣ ਚੇਤੇ ਕਰੋ ਕਿਸੇ ਦੇ, ਬੁਰਾਈਆਂ ਚੇਤੇ ਕਰੋ, ਬੰਦਾ ਬੁਰਾਈਆਂ ਨਾਲ ਭਰ ਜਾਂਦਾ ਹੈ। ਕੋਈ ਨੌਜਵਾਨ ਬੱਚਾ ਭੱਜ ਕੇ ਇੱਕ ਰੱਬ ਦੇ ਪਿਆਰੇ ਕੋਲ ਗਿਆ, ਕਹਿਣ ਲੱਗਾ ਤੂੰ 100ਵੇਂ ਨੰਬਰ ਦਾ ਮਨੁੱਖ ਹੈ, ਵੇਖ ਮੇਰੀ ਇਸ ਕਾਪੀ ਅੰਦਰ ਮੈਂ 99 ਬੰਦਿਆਂ ਕੋਲੋਂ ਉਹਨਾਂ ਦਾ ਇੱਕ ਇੱਕ ਔਗਣ ਪੁੱਛਿਆ ਤੇ 99 ਔਗਣ ਮੈਂ ਲਿਖ ਲਏ ਨੇ, ਇੱਕ ਔਗਣ ਤੁਸੀਂ ਦੱਸ ਦਿਓ, ਮੇਰੀ 100 ਔਗਣਾਂ ਦੀ ਮੈਂ ਲਿਸਟ ਬਣਾ ਸਕਦਾ।
ਰੱਬ ਦਾ ਪਿਆਰਾ ਕਹਿਣ ਲੱਗਾ, ਹੈ ਤੇ ਮੇਰੇ 'ਚ ਬਹੁਤ ਨੇ ਔਗਣ, ਪਰ ਤੇਰੇ ਵਾਸਤੇ ਬੜੀ ਬਦਕਿਸਮਤੀ ਹੈ। ਤੂੰ 100 ਲੋਕਾਂ ਦੇ ਔਗਣ ਇਕੱਠੇ ਕਰ ਲਏ ਤੇ ਜੇ 100 ਦੇ ਕੋਈ ਗੁਣ ਇਕੱਠੇ ਕਰਦਾ, ਉਹਦਾ ਪ੍ਰਭਾਵ ਹੀ ਤੇਰੇ ਜੀਵਨ ਤੇ ਪੈਣਾ ਸੀ। ਕਿੱਡੀ ਬਦਕਿਸਮਤੀ ਹੈ, ਇਕੱਠੇ ਕਰਨ ਲੱਗਾ, ਔਗਣ ਹੀ ਇਕੱਠੇ ਕਰਨ ਲੱਗਾ, ਗੁਣ ਇਕੱਠੇ ਕਰਦਾ, ਤੇਰੇ 'ਚ ਵੀ ਉਹਨਾਂ ਦਾ ਪ੍ਰਭਾਵ ਸੰਚਾਰ ਜ਼ਰੂਰ ਪੈ ਜਾਣਾ ਸੀ। ਜਿਹੜਾ ਆਪਾਂ ਚੇਤੇ ਕਰਦੇ ਹਾਂ, ਚਿਤਵਦੇ ਹਾਂ, ਗੁਰਦੇਵ ਨੇ ਬਾਣੀ 'ਚ ਕਿਹਾ, ਭੈਰੋ ਭੂਤ ਸ਼ੀਤਲਾ ਧਾਵੈ, ਖਰ ਬਾਹਣ ਓਛਾਰ ਉਡਾਵੈ। ਹਉ ਤੋ ਏਕ ਰਮਈਆ ਲੈਹੂੰ, ਆਨ ਦੇਵ ਬਦਲਾਵਣ ਦੈਹੂੰ। ਸ਼ਿਵ ਸ਼ਿਵ ਕਰਤੇ ਜੋ ਨਰ ਧਿਆਵੈ, ਬਰਦ ਚੜੇ ਡੌਰੂ ਡਮਕਾਵੈ। ਹੁਣ ਇਹਦਾ ਭਾਵ ਇਹੀ ਹੈ, ਜਿਸ ਤਰ੍ਹਾਂ ਦਾ ਅਸੀਂ ਚਿੰਤਨ ਕਰਦੇ ਹਾਂ, ਉਸ ਤਰ੍ਹਾਂ ਦੇ ਆਪਾਂ ਬਣ ਜਾਂਦੇ ਹਾਂ। ਸਾਹਿਬ ਜੀ ਕਹਿੰਦੇ, ਤੂੰ ਜਪ ਕਰ, ਤੂੰ ਧਿਆ, ਅੰਮ੍ਰਿਤ ਵੇਲੇ ਉੱਠੀਂ, ਮਾਲਕ ਦਾ ਜਪ ਕਰੀਂ, ਉਹਦੀ ਵਿਚਾਰ ਤੇਰੇ ਜੀਵਨ 'ਚ ਆਉਣੀ ਚਾਹੀਦੀ ਹੈ। ਅੰਮ੍ਰਿਤ ਵੇਲਾ ਸਚ ਨਾਉ ਵਡਿਆਈ ਵਿਚਾਰ। ਉਹ ਸੱਚ ਨਾਮ ਦੀਆਂ ਵਡਿਆਈਆਂ ਦੀ ਵਿਚਾਰ ਕਰੀਂ। ਜੇ ਕਰਨਾ, ਜਪ ਸਾਹਿਬ ਨੇ ਸਭ ਤੋਂ ਪਹਿਲੀ ਬਾਣੀ ਜਪ ਦੀ, ਜਪਣਾ, ਦ੍ਰਿੜ ਕਰਨਾ। ਕਿਹਨੂੰ? ਸਾਹਿਬ ਨੇ ਇੱਕ ਓੰਕਾਰ ਤੋਂ ਸ਼ੁਰੂ ਕਰਕੇ ਰੱਬੀ ਬਰਕਤਾਂ ਹੀ ਬਿਆਨ ਕੀਤੀਆਂ ਨੇ, ਉਹਦੀ ਵਡਿਆਈ ਬਿਆਨ ਕੀਤੀ ਹੈ। ਭਾਈ ਚੇਤੇ ਕਰੀਂ, ਧਿਆਈਂ ਉਸ ਨੂੰ, ਧਿਆਉਂਦਾ ਧਿਆਉਂਦਾ ਉਹਦਾ ਰੂਪ ਬਣ ਜਾਣਾ। ਤੇ ਜਨ ਦੀ ਅਵਸਥਾ ਇਹੀ ਹੈ, ਜਿਹਨੇ ਧਿਆਇਆ। ਹੁਣ ਭਾਵੇਂ ਧੰਨ ਗੁਰੂ ਨਾਨਕ ਸਾਹਿਬ ਜੀ, ਗੁਰੂ ਦਾ ਸੇਵਕ ਜਗਿਆਸੂ ਬਣ ਕੇ ਆਇਆ ਸੀ। ਆ ਜਦੋਂ ਵੀ ਆਉਣਾ ਨਾ ਗੁਰੂ ਕੋਲ, ਜਗਿਆਸੂ ਬਣ ਕੇ ਆਪਾਂ ਆਏ। ਤੇ ਜੇ ਜਗਿਆਸਾ ਨਹੀਂ, ਫਿਰ ਗੁਰੂ ਦੇ ਉਸ ਬਚਨ ਨੂੰ ਆਪਾਂ ਉਸ ਰੂਪ ਦੇ ਅੰਦਰ ਕਬੂਲ ਨਹੀਂ ਕਰ ਸਕਦੇ। ਅੱਜ ਜਗਿਆਸੂ ਤੁਰਿਆ, ਨਾਲ ਕਾਫਲਾ ਬੜਾ ਵੱਡਾ ਸੀ। ਭਾਈ ਆਪਾਂ ਤੇ ਇੱਧਰ ਜਾਣਾ, ਤੂੰ ਕੱਲਾ ਕਿੱਧਰ ਤੁਰ ਪਿਆ? ਭਾਈ ਤੁਸੀਂ ਰੁਕਣਾ ਰੁਕ ਜੋ, ਜਾਣਾ ਤੁਸੀਂ ਜਾ ਸਕਦੇ ਹੋ, ਮੈਂ ਨਾਨਕ ਤਪੇ ਕੋਲ ਜਾਣਾ। ਨੌਜਵਾਨ 28 ਕੁ ਸਾਲ ਜਗਿਆਸਾ ਸੀ। ਜਗਿਆਸਾ ਲੈ ਕੇ ਆਇਆ, ਪੁੱਛਦਾ ਕੋਈ ਖੇਤਾਂ 'ਚ ਕੰਮ ਕਰ ਰਿਹਾ, ਮੈਂ ਸਤਿਗੁਰੂ ਨਾਨਕ ਦੇ ਘਰ ਜਾਣਾ ਹੈ। ਤੇ ਦੱਸਣ ਵਾਲੇ ਨੇ ਦੱਸ ਨਹੀਂ ਦਿੱਤਾ। ਪੁੱਛਿਆ ਸੀ, ਰਾਹ ਪੁੱਛਣਾ ਕਿ ਘਰ ਜਾਣਾ ਹੈ? ਨਹੀਂ, ਮੈਂ ਰਾਹ ਨਹੀਂ ਪੁੱਛਣਾ, ਮੈਂ ਘਰ ਵੀ ਨਹੀਂ ਜਾਣਾ, ਮੈਂ ਨਾਨਕ ਦੇ ਘਰ ਰਹਿਣਾ ਵੀ ਹੈ।
ਚੱਲ ਫਿਰ ਮੈਂ ਤੈਨੂੰ ਨਾਲ ਲੈ ਤੁਰਦਾ। ਜਗਿਆਸੂ ਦੀ ਅਗਵਾਈ ਗੁਰੂ ਜ਼ਰੂਰ ਕਰੇਗਾ, ਸੱਚ ਜਾਣਿਓ। ਤੇ ਹੋਰ ਮੈਂ ਬੇਨਤੀ ਕਰਾਂ, ਸਿੱਖ ਵੱਲੋਂ ਸ਼ਰਧਾ ਚੱਲਦੀ ਹੈ, ਗੁਰੂ ਵੱਲੋਂ ਗਿਆਨ ਚੱਲਦਾ ਹੈ। ਮੁਸ਼ਕਲ ਹੋ ਜਾਂਦੀ ਵੀ ਗੁਰੂ ਤੋਂ ਜ਼ਿਆਦਾ ਪਹਿਲੋਂ ਮੇਰੇ ਵਰਗਾ ਗਿਆਨੀ ਹੋ ਜਾਂਦਾ, ਮੁਸ਼ਕਲ ਹੋ ਗਈ। ਸਿੱਖ ਵੱਲੋਂ ਸ਼ਰਧਾ ਹੈ, ਗੁਰੂ ਵੱਲੋਂ ਗਿਆਨ ਤੁਰਦਾ ਹੈ। ਤੇ ਭਾਈ ਸਾਹਿਬ ਭਾਈ ਗੁਰਦਾਸ ਜੀ ਦੇ ਬੋਲ, ਚਰਨ ਸ਼ਰਨ ਗੁਰ ਏਕ ਪੈਂਡਾ ਜਾਏ ਚੱਲ, ਸਤਿਗੁਰ ਕੋਟ ਪੈਂਡਾ ਆਗੇ ਹੋਏ ਲੇਤ। ਭੱਜ ਤੁਰਦਾ ਸਤਿਗੁਰ ਵੀ ਮੇਰਾ ਜਗਿਆਸੂ ਆ ਰਿਹਾ। ਸਿੱਖ ਵੱਲੋਂ ਸ਼ਰਧਾ ਚੱਲੇ, ਗੁਰੂ ਵੱਲੋਂ ਗਿਆਨ ਚੱਲੇ, ਸ਼ਰਧਾ ਤੇ ਗਿਆਨ ਦਾ ਸੁਮੇਲ ਫਿਰ ਰੱਬ ਦਾ ਧਿਆਨ ਬਣ ਜਾਂਦਾ, ਉੱਥੇ ਧਿਆਨ ਪੈਦਾ ਹੋਣਾ। ਤੇ ਮੈਂ ਬੇਨਤੀ ਕਰ ਰਿਹਾ, ਗਿਆ ਸੀ ਜਗਿਆਸੂ, ਕਿੰਨੀ ਸ਼ਰਧਾ ਸੀ ਗੁਰੂ ਪ੍ਰਤੀ, ਭਾਵੇਂ 10 ਸਾਲ ਵੱਡੇ ਸਨ ਗੁਰੂ ਨਾਨਕ ਸਾਹਿਬ ਜੀ ਦੇ ਸੁਪੁੱਤਰ ਭਾਈ ਲਹਿਣਾ ਜੀ ਦੇ ਕੋਲੋਂ 10 ਸਾਲ ਵੱਡੇ ਸਨ। ਹੁਣ 1494 ਚ ਬਾਬਾ ਸ਼੍ਰੀ ਚੰਦ ਦਾ ਜਨਮ ਹੁੰਦਾ ਤੇ ਗੁਰਮੁਖੋ 1504 ਵਿੱਚ ਧੰਨ ਧੰਨ ਸ਼੍ਰੀ ਗੁਰੂ ਅੰਗਦ ਦੇਵ ਸਾਹਿਬ ਜੀ ਦਾ ਪ੍ਰਕਾਸ਼ ਹੁੰਦਾ। ਪਰ ਇੱਕ ਪਾਸੇ ਸਾਂਝ ਰੱਖ ਰਿਹਾ ਸਰੀਰ ਦੀ, ਕੋਈ ਗੱਲ ਨਹੀਂ, ਗੁਰੂ ਨਾਨਕ ਸਾਹਿਬ ਦਾ ਸੁਪੁੱਤਰ ਹੈ, ਸਤਿਕਾਰਯੋਗ, ਚਲੋ ਸੰਗਤ ਵੀ ਸਤਿਕਾਰ ਕਰਦੀ, ਪਰ ਗੁਰੂ ਦਾ ਪੁੱਤਰ ਹੋ ਕੇ ਵੀ, ਖੂਨ ਦਾ ਰਿਸ਼ਤਾ ਹੋ ਕੇ ਵੀ ਗੁਰੂ ਦੀ ਵਿਚਾਰ ਨਹੀਂ ਧਾਰਨ ਕੀਤੀ। ਗੁਰੂ ਦੇ ਉਪਦੇਸ਼ ਪ੍ਰਤੀ ਕੋਈ ਉਤਸ਼ਾਹ ਨਹੀਂ ਹੈ, ਕੋਈ ਖੇੜਾ ਨਹੀਂ ਹੈ। ਉਹ ਜੀਵਨ ਬਦਲਿਆ ਨਹੀਂ, ਫਿਰ ਉਹ ਜਨ ਨਹੀਂ ਬਣ ਸਕਿਆ। ਪੁੱਤਰੀ ਕੌਲ ਨਾ ਪਾਲਿਓ ਕਰ ਪੀਰੋਂ ਕੰਨ ਮੁਰੱਟੀਐ, ਬਾਣੀ ਦਾ ਬਚਨ ਹੁੰਦਾ। ਤੇ ਭਾਈ ਲਹਿਣਾ ਜੀ ਸੇਵਾ ਕਰਦੇ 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 ਅੱਜ ਸਾਹਿਬ ਜੀ ਦੇ ਬਚਨ ਆਉਂਦੇ ਨੇ। ਧੰਨ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਜੀ ਨੇ, ਧੰਨ ਗੁਰੂ ਨਾਨਕ ਸਾਹਿਬ ਨੇ ਸਾਰੀ ਸੰਗਤ ਦੇ ਸਾਹਮਣੇ, ਪੁੱਤਰ ਵੀ ਬੈਠੇ ਨੇ, ਪਰਿਵਾਰ ਵੀ ਬੈਠਾ ਹੈ, ਸਮਾਜ ਵੀ ਬੈਠਾ ਹੈ, ਗੁਰੂ ਕਾ ਸੇਵਕ ਭਾਈ ਲਹਿਣਾ ਵੀ ਬੈਠਾ। ਧੰਨ ਗੁਰੂ ਨਾਨਕ ਸਾਹਿਬ ਜੀ ਨੇ ਗੁਰ ਚੇਲੇ ਰਹਿਰਾਸ ਕੀ, ਗੁਰ ਦੇ ਰਾਰੇ ਨੂੰ ਸਿਹਾਰੀ ਗੁਰੂ ਨੇ, ਧੰਨ ਗੁਰੂ ਨਾਨਕ ਸਾਹਿਬ ਨੇ ਚੇਲੇ ਨੂੰ ਰਹਿਰਾਸ ਦਾ ਅਰਥ ਹੁੰਦਾ ਨਮਸਕਾਰ ਕਰਨਾ। ਰਹਿਰਾਸ ਦਾ ਅਰਥ ਨਮਸਕਾਰ ਕਰਨਾ ਵੀ ਹੈ, ਰਹਿਰਾਸ ਦਾ ਅਰਥ ਰਾਹ ਦੀ ਰਾਸ ਪੂੰਜੀ ਵੀ ਹੈ। ਗੁਰੂ ਕੇ ਰਬਾਬੀਆਂ ਨੇ ਬੋਲ ਕਹੇ, ਗੁਰ ਚੇਲੇ ਰਹਿਰਾਸ ਕੀ ਨਾਨਕ ਸਲਾਮਤ ਥੀਵੰਦੈ। ਗੁਰੂ ਨਾਨਕ ਸਾਹਿਬ ਨੇ ਸਰੀਰ 'ਚ ਰਹਿੰਦਿਆਂ ਹੀ ਅੱਜ ਕਹਿ ਤਾ, ਜੋ ਕੁਝ ਮੇਰੇ ਚੋਂ ਲੱਭਦੇ ਹੋ, ਹੁਣ ਤੁਹਾਨੂੰ ਭਾਈ ਲਹਿਣਾ ਧੰਨ ਗੁਰੂ ਅੰਗਦ ਦੇਵ ਸਾਹਿਬ ਚੋਂ ਮਿਲੇਗਾ। ਦੋ ਨਹੀਂ ਰਹੇ, ਇੱਕ ਹੋ ਗਏ ਨਾ। ਸਰੀਰ ਭਾਵੇਂ ਠੀਕ ਹੈ ਦੋ, ਪਰ ਜੋਤ ਕਰਕੇ ਇੱਕ ਹੋ ਗਏ। ਗੁਰਦੇਵ ਇਹ ਕਿਰਪਾ ਕਰਦਾ ਹੈ, ਜਨ ਬਣਾ ਲੈਂਦਾ ਹੈ, ਆਪਣੇ ਵਰਗਾ ਬਣਾ ਲੈਂਦਾ ਹੈ। ਕੋਈ ਪੈਟਰੋਲ ਪੰਪ ਤੇ ਕਰਮਚਾਰੀ ਲੱਗਾ, ਸਾਰੀ ਜ਼ਿੰਦਗੀ ਲੱਗਾ ਰਹੇ, ਪੰਪ ਦਾ ਮਾਲਕ ਨਹੀਂ ਬਣ ਸਕਦਾ। ਕਿਸੇ ਦਫ਼ਤਰ 'ਚ ਕੋਈ ਕਰਮਚਾਰੀ ਲੱਗਾ, ਸਾਰੀ ਜ਼ਿੰਦਗੀ ਲੱਗਾ ਰਹੇ, ਪਰ ਗੁਰੂ ਦਰ ਦੀ ਵਡਿਆਈ ਹੈ, ਇੱਥੇ ਸੇਵਕ ਨੂੰ ਸਤਿਗੁਰੂ ਮਾਲਕ ਬਣਾ ਦਿੰਦੇ ਨੇ। ਇਹ ਵਡਿਆਈ ਹੈ ਸਾਹਿਬ ਦੇ ਦਰ ਦੀ। ਕਿਉਂ? ਹੁਣ ਜਨ ਹੋ ਗਿਆ। ਹਰੀ ਤੇ ਹਰੀ ਦੇ ਜਨ ਦਾ ਕੋਈ ਭੇਦ ਨਹੀਂ। ਜਦੋਂ ਕੋਈ ਜਨ ਬਣ ਜਾਂਦਾ ਹੈ, ਭਾਵੇਂ ਹੈ ਸਰੀਰ, ਭਾਈ ਭਗਤ ਭਾਈ ਪੂਰਨ ਸਿੰਘ ਜੀ ਨੇ ਜ਼ਿਕਰ ਕੀਤਾ, ਗੱਲ ਸਰੀਰ ਦੀ ਨਹੀਂ ਹੈ ਵੀ ਸਰੀਰ ਕਿੱਦਾਂ ਦਾ। ਭਾਈ ਸਾਹਿਬ ਜੀ ਕਹਿੰਦੇ, ਵੇਖੋ ਧਰਤੀ 'ਚ ਪਾਣੀ ਹੈ, ਹੁਣ ਸਾਰੀ ਧਰਤੀ ਦੇ ਥੱਲੇ ਪਾਣੀ ਹੈ। ਹੁਣ ਇਹ ਥੋੜ੍ਹਾ ਬੰਦਾ ਕੋਈ ਸੜਕ ਤੇ ਬਹਿ ਕੇ ਕਹੇ ਵੀ ਪਾਣੀ ਨਾਲ ਮੇਰੀ ਪਿਆਸ ਕਿਉਂ ਨਹੀਂ ਬੁਝਦੀ, ਧਰਤੀ ਥੱਲੇ ਤੇ ਪਾਣੀ ਹੈ। ਪਿਆਸ ਉੱਥੋਂ ਹੀ ਮਿਟੇਗੀ ਜਿੱਥੇ ਕੋਈ ਸੋਮਾ ਹੈ ਪਾਣੀ ਦਾ, ਕੋਈ ਖੂਹ ਲੱਗਾ ਹੈ, ਕੋਈ ਨਲਕਾ ਲੱਗਾ ਹੈ, ਉੱਥੋਂ ਹੀ ਪਾਣੀ ਦੇ ਨਾਲ ਪਿਆਸ ਬੁਝਣੀ, ਭਾਵੇਂ ਹੈ ਸਾਰੀ ਧਰਤੀ ਦੇ ਥੱਲੇ ਪਾਣੀ ਹੈ, ਭਾਵੇਂ ਹੈ ਸਭਨਾਂ ਵਿੱਚ ਉਹ, ਪਰ ਹਾਂ ਜਿਹੜਾ ਜਨ ਰੱਬ ਦਾ ਪਿਆਰਾ, ਉਹਦੇ ਜੀਵਨ ਚੋਂ ਹੀ ਉਹ ਝਰਨਾ ਫੁੱਟਦਾ ਹੈ, ਉਹ ਗੁਣ ਫੁੱਟਦੇ ਨੇ, ਉਹ ਵਡਿਆਈਆਂ ਫੁੱਟਦੀਆਂ ਨੇ। ਤੇ ਜਿਹੜਾ ਜਨ ਰੱਬ ਦਾ ਪਿਆਰਾ ਹੈ, ਬੜੀ ਪਿਆਰੀ ਯਾਤਰਾ ਭਗਤ ਕਬੀਰ ਜੀ ਨੇ ਬਿਆਨ ਕੀਤੀ ਹੈ। ਆਪਾਂ ਸਾਰੇ ਉਹਦੀ ਚਾਹਤ ਜ਼ਰੂਰ ਰੱਖਦੇ ਹਾਂ, ਜਿਹੜਾ ਵੀ ਅਭਿਆਸੀ ਹੈ ਬਾਣੀ ਦਾ, ਸੰਗਤ ਦਾ, ਨਾਮ ਦਾ, ਨਿਤਨੇਮ ਦਾ, ਉਹ ਚਾਹਤ ਜ਼ਰੂਰ ਰੱਖਦਾ ਹੈ ਤੇ ਰੁਕਦਾ ਨਹੀਂ ਹੈ ਕਦੇ। ਇਹ ਮਾਰਗ ਜਿਹੜਾ ਇਹ ਠਹਿਰਨ ਵਾਲਾ ਨਹੀਂ ਹੈ ਵੀ ਮੈਂ ਪੂਰਨ ਹੋ ਗਿਆ, ਮੈਂ ਜਨ ਬਣ ਗਿਆ, ਮੈਂ ਗੁਰਮੁਖ ਬਣ ਗਿਆ। ਠੀਕ ਹੈ, ਗੁਰੂ ਜਿਹਨੂੰ ਵਡਿਆਈ ਬਖਸ਼ੇ। ਮੈਂ ਬਚਨ ਕਹਿ ਕੇ ਸਾਹਿਬ ਜੀ ਦੀ ਵਿਚਾਰ ਆਪਾਂ ਹੋਰ ਸਪਸ਼ਟ ਹੋ ਜਾਏ। ਭਗਤ ਕਬੀਰ ਜੀ ਨੇ ਪਹਿਲਾ ਬਚਨ ਕੀਤਾ ਹੈ। ਭਗਤ ਕਬੀਰ ਜੀ ਦੇ ਚਾਰ ਸ਼ਲੋਕ ਆਉਂਦੇ ਨੇ। ਰੱਬ ਨੂੰ ਮਿਲਣਾ ਹੈ, ਹਾਂ ਮਿਲਣਾ ਹੈ, ਫਿਰ ਕੀ ਕਰ? ਰੋੜਾ ਬਣ ਜਾ। ਕਬੀਰ ਰੋੜਾ ਹੋਏ ਰੋ ਬਾਟ ਕਾ, ਤਜ ਮਨ ਕਾ ਅਭਿਮਾਨ। ਰੱਬ ਨੂੰ ਮਿਲਣਾ ਹੈ, ਮੈਂ ਉਹਦੇ ਵਰਗਾ ਬਣਨਾ ਹੈ। ਫਿਰ ਇਹ ਪਹਿਲਾ ਸਟੈਪ ਹੈ। ਪੌੜੀਆਂ ਹੁੰਦੀਆਂ ਨੇ। ਅਕੈਡਮਿਕ ਜਿਹੜੀ ਸਾਡੀ ਪੜ੍ਹਾਈ ਹੈ, ਉਹਦੇ ਵੀ ਦਰਜੇ ਨੇ, ਸਹਿਜ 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 ਤੁਰਦਿਆਂ ਤੁਰਦਿਆਂ ਉਹਦੇ ਵੀ ਦਰਜੇ ਨੇ।
ਇਹ ਜਿਹੜੀ ਦਾਤ ਹੈ, ਹਾਂ, ਇਹਦੀਆਂ ਵੀ ਵਡਿਆਈਆਂ ਨੇ, ਇਹਦੀਆਂ ਵੀ ਅਵਸਥਾਵਾਂ ਨੇ। ਹੁਣ ਭਗਤ ਜੀ ਕਹਿੰਦੇ, ਹੁਣ ਜਗਿਆਸੂ ਆਇਆ, ਕੀ ਸਭ ਤੋਂ ਪਹਿਲਾ ਪੈਗਾਮ ਦਿੱਤਾ? ਰੋੜਾ ਬਣ ਗਿਆ। ਰੋੜਾ ਹੋਏ ਰੋ ਬਾਟ ਕਾ ਤਜ ਮਨ ਕਾ ਅਭਿਮਾਨ। ਕਿਉਂ ਕਿਹਾ ਸੀ? ਸਭ ਤੋਂ ਪਹਿਲੋਂ ਜੇ ਜਨ ਦੀ ਅਵਸਥਾ ਤੱਕ ਜਾਣਾ, ਮਨ ਦਾ ਹੰਕਾਰ ਛੱਡੀਂ, ਰੋੜਾ ਬਣ ਜੀਂ। ਰੋੜਾ ਜਿਵੇਂ ਠੇਡੇ ਖਾਂਦਾ, ਗੁੱਸਾ ਨਹੀਂ ਕਰਦਾ। ਐਸਾ ਕੋਈ ਦਾਸ ਹੋਏ ਤਾਹਿ ਮਿਲੈ ਭਗਵਾਨ। ਫਿਰ ਇੱਕ ਜਦੋਂ ਬਣ ਗਿਆ ਨਾ ਰੋੜਾ, ਕਿਹਾ ਨਾ ਭਾਈ ਰੁਕਣਾ ਨਹੀਂ। ਕਬੀਰ ਰੋੜਾ ਹੁਆ ਤਾਂ ਕਿਆ ਭਇਆ, ਜੋ ਪੰਥੀ ਕੋ ਦੁਖ ਦੇ। ਭਾਈ ਰੋੜਾ ਬਣ ਗਿਆ, ਹੁਣ ਯਾਦ ਰੱਖੀਂ। ਫੇਰ ਕੀ ਹੋਇਆ? ਕੋਈ ਅਮੀਰ ਆਉਂਦਾ ਹੈ, ਤੈਨੂੰ ਠੋਕਰ ਮਾਰ ਕੇ ਚਲਾ ਜਾਂਦਾ ਹੈ, ਕੋਈ ਗਰੀਬ ਦਾ ਤੂੰ ਅੰਗੂਠਾ ਲਹੂ ਲੁਹਾਨ ਕਰ ਦਿੰਦਾ। ਐਸਾ ਤੇਰਾ ਦਾਸ ਹੈ ਜਿਉ ਧਰਨੀ ਮੈਂ ਖੇਹ। ਇਸ ਤਰ੍ਹਾਂ ਦਾ ਦਾਸ ਹੈ ਜਿਵੇਂ ਧਰਤੀ ਤੇ ਖੇਹ ਹੁੰਦੀ ਹੈ। ਹੁਣ ਖੇਹ ਬਣ ਗਿਆ, ਪਰ ਰੁਕਣਾ ਇੱਥੇ ਵੀ ਨਹੀਂ। ਸਿੱਖ ਕੌਣ ਹੈ? ਲਰਨਿੰਗ ਪਰਸਨ ਹੈ ਜਿਹੜਾ ਸਿੱਖਣਾ ਚਾਹੁੰਦਾ, ਸਿੱਖ ਦਾ ਅਰਥ ਹੀ ਹੈ। ਤੇ ਜਿਹਦੇ ਅੰਦਰ ਲਰਨਿੰਗ ਕਪੈਸਿਟੀ ਹੈ ਨਹੀਂ, ਫਿਰ ਬਹੁਤ ਮੁਸ਼ਕਲ ਹੈ ਗੁਰੂ ਨਾਨਕ ਦੇ ਰਾਹ ਤੇ ਤੁਰਨਾ। ਸਿੱਖਣ ਦੀ ਚਾਹਤ, ਮਾਦਾ, ਭਾਵਨਾ, ਉਹ ਸ਼ਰਧਾ ਸਦਾ ਸਿੱਖ ਅੰਦਰ ਬਣੀ ਰਹਿੰਦੀ। ਤੇ ਭਗਤ ਜੀ ਕਹਿੰਦੇ ਹੁਣ ਖੇਹ ਹੋਈ, ਫਿਰ ਕੀ ਹੋਇਆ? ਕਬੀਰ ਖੇਹ ਹੋਈ ਤਾਂ ਕਿਆ ਭਇਆ, ਜੋ ਉੱਡ ਲਾਗੈ ਅੰਗ, ਉੱਡ ਉੱਡ ਕੇ ਕਿਸੇ ਦੇ ਸਰੀਰ ਕੱਪੜੇ ਮਲੀਨ ਕਰ ਦਿੰਦੀ ਹੈ। ਇਹ ਕੀ ਹੋਇਆ? ਰੁਕਣਾ ਨਹੀਂ। ਭਗਤ ਕਬੀਰ ਜੀ ਉਸ ਰਾਹ ਦੀਆਂ ਪੌੜੀਆਂ ਦਾ ਬੋਧ ਸਾਨੂੰ ਦੱਸਦੇ ਨੇ। ਕਹਿਣ ਲੱਗੇ ਫੇਰ, ਕਹਿੰਦੇ ਪਾਣੀ ਬਣ ਜਾ। ਰੋੜੇ ਤੋਂ ਕਿਹਾ ਤੂੰ ਖਾਕ ਬਣ ਜਾ, ਖਾਕ ਤੋਂ ਕਿਹਾ ਤੂੰ ਪਾਣੀ ਬਣ ਜਾ। ਹੁਣ ਪਾਣੀ ਬਣ ਗਏ ਆ ਜੀ, ਅਜੇ ਵੀ ਨਹੀਂ ਰੁਕਣਾ। ਕਬੀਰ ਪਾਣੀ ਹੁਆ ਤਾਂ ਕਿਆ ਭਇਆ, ਸੀਰਾ ਤਾਤਾ ਹੋਏ। ਗਰਮੀ ਚ ਪੈ ਗਈ ਤੇ ਗਰਮ ਹੋ ਗਿਆ, ਥੋੜ੍ਹੀ ਜਿਹੀ ਠੰਡ ਪਈ ਤੇ ਠੰਡਾ ਹੋ ਗਿਆ, ਅਵਸਥਾ ਇੱਕ ਨਹੀਂ ਬਣੀ। ਸੀਰਾ ਤਾਤਾ ਹੋਏ। ਹਰ ਜਨ ਐਸਾ ਚਾਹੀਏ ਜੈਸਾ ਹਰ ਹੀ ਹੋਏ। ਭਗਤ ਜੀ ਕਹਿੰਦੇ ਰੱਬ ਦਾ ਜਨ ਐਸਾ ਹੈ, ਕਿੱਦਾਂ ਦਾ ਹੈ? ਜਿੱਦਾਂ ਦਾ ਰੱਬ, ਜਿਹਦੇ ਚੋਂ ਰੱਬ ਦੀ ਝਲਕ ਪਏ। ਗੁਰੂ ਦਾ ਸਿੱਖ ਐਸਾ। ਅਨੰਦਪੁਰ ਸਾਹਿਬ ਦੀ ਧਰਤੀ ਹੈ, ਜਿਵੇਂ ਤੁਸੀਂ ਬੈਠੇ ਹੋ ਜਗਿਆਸੂ, ਧੰਨ ਗੁਰੂ ਗੋਬਿੰਦ ਸਿੰਘ ਸਾਹਿਬ ਸਤਿਗੁਰੂ ਬਿਰਾਜਮਾਨ। ਸਵਾਲ ਆਇਆ, ਸਤਿਗੁਰੂ, ਕਿਸੇ ਸਿੱਖ ਨੇ ਸਵਾਲ ਕੀਤਾ, ਸਤਿਗੁਰੂ ਤੇਰਾ ਸਿੱਖ ਐਸਾ ਚਾਹੀਦਾ। ਗੁਰੂ ਸਾਹਿਬ ਬੜੇ ਖੁਸ਼ ਹੋਏ। ਸਤਿਗੁਰੂ ਕਹਿੰਦੇ ਦੁਬਾਰਾ ਫਿਰ ਸਵਾਲ ਪੁੱਛ।
ਕਹਿਣ ਲੱਗੇ, ਸਤਿਗੁਰੂ ਤੁਹਾਡਾ ਸਿੱਖ ਕੈਸਾ ਚਾਹੀਦਾ? ਸਵਾਲ ਹੈ, ਸਿੱਖ ਕੈਸਾ ਹੋਏ? ਤੇ ਧੰਨ ਗੁਰੂ ਗੋਬਿੰਦ ਸਿੰਘ ਸਾਹਿਬ ਹੱਸ ਕੇ ਕਹਿਣ ਲੱਗੇ ਵੀ ਸਿੱਖਾ, ਜੇ ਮੇਰਾ ਸਿੱਖ ਪੁੱਛ ਰਿਹਾ, ਫਿਰ ਮੇਰਾ ਸਿੱਖ ਤੇ ਮੇਰੇ ਵਰਗਾ ਹੀ ਹੋਏਗਾ ਨਾ, ਫਿਰ ਗੁਰੂ ਵਰਗਾ ਹੀ ਹੋਏ ਨਾ। ਖਾਲਸਾ ਮੇਰੋ ਰੂਪ ਹੈ ਖਾਸ, ਖਾਲਸੇ ਮੈਂ ਹੋ ਕਰੋ ਨਿਵਾਸ। ਗੁਰੂ ਵਰਗਾ ਹੀ ਸੁਭਾਅ ਹੋਏਗਾ, ਗੁਰੂ ਵਰਗੀ ਦੂਰ ਦ੍ਰਿਸ਼ਟਾ ਹੋਏਗੀ, ਗੁਰੂ ਵਰਗੀ ਨਿਰਭੈਤਾ ਹੋਏਗੀ, ਗੁਰੂ ਵਰਗੀ ਨਿਰਵੈਰਤਾ ਹੋਏਗੀ, ਗੁਰੂ ਵਰਗਾ ਵਿਸ਼ਾਲ ਹਿਰਦਾ, ਗੁਰੂ ਵਰਗਾ ਹੀ ਹੋਏਗਾ ਗੁਰੂ ਕਾ ਸਿੱਖ। ਵਾਹਿਗੁਰੂ ਦਾ ਜਨ ਰੱਬ ਵਰਗਾ ਹੀ ਹੈ। ਜਿਉ ਜਲ ਤਰੰਗ ਉਠੈ ਬਹੁ ਭਾਂਤੀ, ਫਿਰ ਸਲਲੈ ਸਲਲ ਸਮਾਏ। ਜਿਵੇਂ ਪਾਣੀ ਤੋਂ ਕਿੰਨੀਆਂ ਲਹਿਰਾਂ ਪਾਣੀ 'ਚ ਹੀ ਸਮਾ ਜਾਂਦੀਆਂ ਨੇ, ਜਨ ਆਪਣੇ ਅਸਲੇ 'ਚ ਹੀ ਸਮਾ ਜਾਂਦਾ। ਤਾਂ ਹੀ ਤੇ ਭੁਲੇਖਾ ਪੈਂਦਾ ਸੀ ਕਬੀਰ ਦਾ, ਕਬੀਰ ਰਾਮ ਹੋ ਗਏ ਨਾ। ਭੁਲੇਖਾ ਪੈਂਦਾ ਸੀ ਰਵਿਦਾਸ ਨੂੰ, ਕਈਆਂ ਨੇ ਕਿਹਾ ਵੀ ਤੂੰ ਕੌਣ ਹੈ, ਚਮਾਰ ਹੀ ਹੋਏਗਾ ਨਾ, ਕਿੱਡਾ ਕੁ। ਤੇ ਭਗਤ ਜੀ ਨੇ ਫਿਰ ਬਚਨ ਕਹੇ, ਸੰਬੋਧਨ ਅਕਾਲ ਪੁਰਖ ਨੇ ਕੀਤਾ, ਤੋਹੀ ਮੋਹੀ ਮੋਹੀ ਤੋਹੀ ਅੰਤਰ ਕੈਸਾ, ਕਨਕ ਕਟਕ ਜਲ ਤਰੰਗ ਜੈਸਾ। ਰੱਬ ਦਾ ਤੇ ਰੱਬ ਦੇ ਜਨ ਦਾ ਕੋਈ ਫਰਕ ਨਹੀਂ, ਜਿਵੇਂ ਸੋਨਾ ਤੇ ਸੋਨੇ ਦੇ ਗਹਿਣਿਆਂ ਦਾ ਕੋਈ ਫਰਕ ਨਹੀਂ। ਹਾਂ, ਰੱਬ ਦਾ ਪਿਆਰਾ ਰੱਬ ਨਹੀਂ ਬਣ ਜਾਂਦਾ। ਜਿਵੇਂ ਬੂੰਦ ਦਾ ਤੇ ਸਮੁੰਦਰ ਦਾ ਕੋਈ ਫਰਕ ਨਹੀਂ। ਹਾਂ, ਫਰਕ ਹੈ ਕਾਹਦਾ? ਕੁਆਂਟਿਟੀ ਦਾ ਫਰਕ ਹੈ, ਕੁਆਲਿਟੀ ਦਾ ਫਰਕ ਨਹੀਂ। ਠੀਕ ਹੈ, ਫਰਕ ਹੈ, ਇੱਕ ਸਰੀਰ ਵਿੱਚ ਬੱਝਾ ਹੈ, ਠੀਕ ਹੈ, ਇੱਕ ਜੰਮਿਆ ਹੈ ਜੀ, ਠੀਕ ਹੈ, ਉਹ ਸਰੀਰ ਨੇ ਬਿਨਸਣਾ ਹੈ, ਫਰਕ ਹੈ, ਠੀਕ ਹੈ ਥੋੜ੍ਹਾ ਜਿਹਾ, ਪਰ ਰੱਬ ਦਾ ਪਿਆਰਾ ਰੱਬ ਵਰਗਾ ਹੈ, ਪਰ ਉਹ ਰੱਬ ਨਹੀਂ ਬਣ ਜਾਂਦਾ। ਗੁਰੂ ਦਾ ਪਿਆਰਾ ਗੁਰੂ ਵਰਗਾ ਹੈ, ਤੋ ਇਹ ਨਹੀਂ ਕਹਿੰਦਾ ਵੀ ਹੁਣ ਮੱਥੇ ਮੈਨੂੰ ਟੇਕੋ, ਮੈਂ ਹੀ ਗੁਰੂ ਬਣ ਗਿਆ। ਗੁਰੂ ਦਾ ਪਿਆਰਾ ਗੁਰੂ ਵਰਗਾ ਹੈ, ਸਤਿਕਾਰਯੋਗ, ਪਰ ਉਹਦੇ ਜੀਵਨ ਚੋਂ ਹੀ ਪਤਾ ਲੱਗ ਜਾਂਦਾ ਹੈ। ਤੇ ਭਗਤ ਰਵਿਦਾਸ ਜੀ ਕਹਿੰਦੇ, ਜਿਵੇਂ ਸੋਨਾ ਸੋਨੇ ਦੇ ਗਹਿਣੇ ਫਰਕ ਨਹੀਂ ਹੈ, ਇੱਕੋ ਜਿਹੇ ਨੇ। ਕਨ ਕਟਕ ਜਲ ਤਰੰਗ ਜੈਸਾ, ਪਾਣੀ ਲਹਿਰਾਂ ਦਾ ਕੋਈ ਫਰਕ ਨਹੀਂ। ਜਨ ਰੱਬ ਦਾ ਪਿਆਰਾ ਰੱਬ ਵਰਗਾ ਹੀ ਹੈ। ਤੇ ਬਣਨਾ ਹੈ, ਗੁਰਦੇਵ ਜੀ ਨੇ ਕਿਹਾ, ਬਣ ਜਾਂਦਾ ਹੈ ਕੋਈ ਪ੍ਰਾਣੀ ਭਾਗਾਂ ਵਾਲਾ। ਕੌਣ ਬਣਦਾ ਹੈ? ਜੋ ਪ੍ਰਾਨੀ ਨਿਸ ਦਿਨ ਭਜੈ, ਨਿਸ ਰਾਤ ਦਿਨ ਦਿਨ, ਦਿਨ ਰਾਤ ਸਦਾ ਹੀ ਭਜੈ, ਚੇਤੇ ਕਰਦਾ ਸਦਾ ਹੀ। ਸਾਨੂੰ ਤੇ ਕਈ ਵਾਰ ਮਾਫ ਕਰਨਾ, ਚਲੋ ਭਾਗਾਂ ਵਾਲਾ ਹੈ, ਕੋਈ ਸੰਗਰਾਂਦ ਨੂੰ ਵੀ ਆ ਜਾਏ, ਪਰ ਸਾਨੂੰ ਤੇ ਕਈ ਵਾਰ ਮਹੀਨੇ ਬਾਅਦ ਚੇਤੇ ਆਉਂਦਾ ਹੈ ਜਾਂ ਬਰਸੀ ਵੇਲੇ ਚੇਤੇ ਆਉਂਦਾ ਹੈ।
ਹਾਂ, ਗੁਰੂ ਕਿਰਪਾ ਕਰੇ ਉਸ ਕਾਜ ਵਿੱਚ ਨਿਰੰਤਰਤਾ ਹੀ ਬਣ ਜਾਏ। ਨਿਰੰਤਰ ਰੱਬ ਦਾ ਜਨ ਪਿਆਰਾ ਨਿਰੰਤਰ ਧਿਆਉਂਦਾ। ਤੇ ਕਿਹਾ ਸੀ ਵੀ ਜੇ ਕੰਮ ਕਰੇਗਾ ਕਿ ਭਗਤੀ ਕਰੇਗਾ। ਬਾਣੀ 'ਚ ਦੋ ਦੋਸਤਾਂ ਦੀ ਵਾਰਤਾ ਆਉਂਦੀ ਬੜੀ ਵਾਰ, ਦੋਸਤੀ ਬੜੀ ਰਹੀ ਹੈ ਭਗਤਾਂ ਦੀ। ਭਗਤਾਂ ਦੀ ਭਾਸ਼ਾ ਭਾਵੇਂ ਵੱਖਰੀ, ਉਹਨਾਂ ਦਾ ਆਸ਼ਾ ਜੀਵਨ ਇੱਕੋ ਹੀ ਹੈ। ਨਾਮਦੇਵ ਜੀ ਤੇ ਭਗਤ ਤਰਲੋਚਨ ਜੀ, ਉਹਨਾਂ ਦਾ ਸੰਵਾਦ ਵੀ ਬੜੀ ਵਾਰ ਆਇਆ, ਕਿਵੇਂ ਨਾਮ ਜਪੀਏ। ਤੇ ਭਗਤ ਨਾਮਦੇਵ ਜੀ ਭਗਤ ਤਰਲੋਚਨ ਜੀ ਨੂੰ ਸਮਝਾਉਂਦੇ ਨੇ, ਭਾਈ ਜਪਿਆ ਜਾ ਸਕਦਾ ਹੈ। ਕਹਿਤ ਨਾਮਦੇਉ ਸੁਨੋ ਤਰਲੋਚਨ, ਬਾਲਕ ਪਾਲਣ ਪੌਂਡੀਅਲੇ, ਅੰਤਰ ਬਾਹਰ ਕਾਜ ਵਿਰੋਧੀ, ਚੀਤ ਸੁ ਬਾਰਕ ਰਾਖੀਅਲੇ। ਨਾਮਦੇਵ ਜੀ ਨੂੰ ਪੁੱਛਦੇ ਨੇ ਭਗਤ ਤਰਲੋਚਨ ਜੀ ਕਿਵੇਂ ਭਜੀਏ, ਕੰਮ ਕਾਜ ਵੀ ਤੇ ਕਰਨੇ ਹੁੰਦੇ ਨੇ। ਭਗਤ ਜੀ ਕਹਿੰਦੇ ਕੰਮ ਕਾਜ ਵਿੱਚ ਵੀ ਉਹ ਚੇਤੇ ਆ ਸਕਦਾ ਹੈ, ਜਿਵੇਂ ਇੱਕ ਮਾਂ। ਕਹਿਤ ਨਾਮਦੇਵ ਸੁਨੋ ਤਰਲੋਚਨ, ਤਰਲੋਚਨ ਜੀ ਸੁਣ, ਬਾਲਕ ਪਾਲਣ ਪੌਂਡੀਲੇ, ਇੱਕ ਮਾਂ ਦਾ ਬਾਲਕ ਹੈ, ਧੀ ਜਾਂ ਪੁੱਤ ਬੜਾ ਛੋਟਾ ਜਿਹਾ, ਉਹਨੂੰ ਪਾਲਣੇ 'ਚ ਮਾਂ ਨੇ ਪਾਇਆ, ਰਸੋਈ ਦਾ ਕੰਮ ਸੀ। ਮਾਂ ਜਾ ਕੇ ਰਸੋਈ 'ਚ ਕੰਮ ਕਰਨ ਲੱਗ ਜਾਂਦੀ ਹੈ, ਕੰਮ ਭਾਵੇਂ ਰਸੋਈ 'ਚ ਕਰਦੀ ਹੈ, ਧਿਆਨ ਉਹਦਾ ਆਪਣੇ ਬੱਚੇ 'ਚ ਹੀ ਰਹਿੰਦਾ, ਧਿਆਨ ਉੱਥੇ ਰਿਹਾ। ਇਸੇ ਤਰ੍ਹਾਂ ਉਸ ਕਰਤੇ ਦਾ ਚਿੰਤਨ, ਉਸ ਮਾਲਕ ਦੀ ਯਾਦ ਦਿਨ ਰਾਤ ਜਿਹਦੇ ਅੰਦਰ ਬਣ ਜਾਏ, ਫਿਰ ਉਹ ਕੌਣ ਬਣ ਜਾਂਦਾ ਹੈ? ਰੂਪ ਰਾਮ ਤੇ ਜਾਨ, ਉਹ ਮਾਲਕ ਦਾ ਹੀ ਰੂਪ ਜਾਣੀਏ। ਇਹੀ ਹੈ, ਗੁਣਾਂ ਕਰਕੇ, ਸਿਫਤ ਕਰਕੇ ਇੱਕ ਮਿਕਤਾ ਆ ਗਈ ਮਾਲਕ ਦੇ ਅੰਦਰ। ਜਿਹੜੀਆਂ ਵਸਤੂਆਂ ਨੇ ਗੁਰਮੁਖ ਪਿਆਰਿਓ, ਮਿਲਾਪ ਉਹਨਾਂ ਦਾ ਹੁੰਦਾ ਹੈ ਜਿਨ੍ਹਾਂ ਦੇ ਗੁਣਾਂ 'ਚ ਸਮਤਾ ਹੁੰਦੀ ਹੈ। ਜਿਵੇਂ ਪਾਣੀ ਪਾਣੀ 'ਚ ਰਲ ਜਾਂਦਾ, ਤੇ ਜੇ ਤੁਸੀਂ ਚਾਹੋ ਵੀ ਘਿਓ ਲੈ ਕੇ ਉਹਨੂੰ ਪਾਣੀ 'ਚ ਮਿਲਾਈਏ, ਬੜਾ ਔਖਾ ਹੈ। ਜਾਂ ਤੇਲ ਤੇ ਪਾਣੀ ਸਾਰੀ ਰਾਤ ਬੋਤਲ 'ਚ ਗਲਾਸ 'ਚ ਪਾ ਕੇ ਰੱਖੋ, ਸਵੇਰੇ ਵੇਖੋਗੇ ਪਾਣੀ ਵੱਖਰਾ ਹੈ, ਘਿਓ ਤੇਲ ਵੱਖਰਾ ਹੈ, ਕਿਉਂਕਿ ਪਾਣੀ ਦਾ ਸੁਭਾਅ ਹੋਰ ਹੈ, ਤੇਲ ਦਾ ਸੁਭਾਅ ਹੋਰ ਹੈ। ਸਜਾਤੀ ਚੀਜ਼ਾਂ ਨੇ ਜਿਹੜੀਆਂ ਇੱਕੋ ਜਾਤ, ਇੱਕੋ ਗੁਣ, ਇੱਕੋ ਸੁਭਾਅ ਵਾਲੀਆਂ, ਸਜਾਤੀ ਚੀਜ਼ਾਂ ਇੱਕਮਿਕ ਹੋ ਜਾਂਦੀਆਂ ਨੇ। ਜਿਵੇਂ ਬੂੰਦ ਤੇ ਸਮੁੰਦਰ ਇੱਕ ਹੈ। ਵਾਹਿਗੁਰੂ ਨਾਲ ਇੱਕ ਮਿਕਤਾ ਵੀ, ਸਤਿਗੁਰ ਕਹਿੰਦੇ ਵਿਣ ਗੁਣ ਕੀਤੇ ਭਗਤ ਨਾ ਹੋਏ, ਉਹਦੇ ਨਾਲ ਇੱਕ ਮਿਕਤਾ ਵੀ ਉਹਦੇ ਸੁਭਾਅ ਕਰਕੇ ਹੈ। ਉਹਦੀਆਂ ਵਡਿਆਈਆਂ, ਉਹਦੇ ਵਰਗੀ ਜੀਵਨ ਦੇ ਅੰਦਰ ਉਦਾਰਤਾ ਆ ਗਈ। ਤੇ ਜਿਹੜੀਆਂ ਸਜਾਤੀ ਚੀਜ਼ਾਂ ਨੇ, ਹੁਣ ਰੱਬ ਦੇ ਪਿਆਰੇ ਨੇ ਆਪਣੇ ਆਪ ਨੂੰ ਉਹਦੇ ਵਰਗਾ ਬਣਾ ਲਿਆ, ਸਰੀਰ ਕਰਕੇ ਨਹੀਂ, ਸੁਭਾਅ ਕਰਕੇ, ਜੀਵਨ ਕਰਕੇ। ਫਿਰ ਰੂਪ ਰਾਮ ਤੇ ਜਾਨ, ਹਰ ਜਨ ਹਰ ਅੰਤਰ ਨਹੀਂ। ਫਰਕ ਨਹੀਂ ਕੋਈ ਰੱਬ ਦਾ ਤੇ ਰੱਬ ਦੇ ਜਨ ਦਾ। ਨਾਨਕ ਸਾਚੀ ਮਾਨ। ਗੁਰਦੇਵ ਜੀ ਕਹਿੰਦੇ ਇਸ ਨੂੰ ਸੱਚੀ ਕਰਕੇ ਜਾਣੀਏ, ਦੋਵੇਂ ਇੱਕ ਹੋ ਜਾਂਦੇ ਨੇ। ਧੰਨ ਗੁਰੂ ਕਲਗੀਧਰ ਕਹਿਣ ਲੱਗੇ, ਇੱਕ ਅਵਸਥਾ ਹੈ ਅਕਾਲ ਪੁਰਖ, ਇੱਕ ਗੁਰੂ, ਇੱਕ ਗੁਰੂ ਦਾ ਪਿਆਰਾ, ਤਿੰਨੇ ਇੱਕ ਹੋ ਗਏ। ਕਦੋਂ? ਆਤਮ ਰਸ।